ਚੱਪੂ ਮਾਰਨਾ ਪਊਗਾ ਤੇਰਾ ਭਲਾ ਜੇ। ਵੇਖੋ ਕਿੰਨਾ ਕਿੰਨਾ ਪਾਣੀ ਆ ਵੀਰ ਦੇ, ਤੁਸੀਂ ਦੇਖ ਸਕਦੇ ਜੇ ਖੁਦ ਵੀ ਵੀਰ ਦੇ ਪਾਣੀ ਗੋਡਿਆਂ ਗੋਡਿਆਂ ਤੱਕ, ਉਹ ਮੂੰਹ ਮੂੰਹ ਤੱਕ ਵੀਰ ਦੇ ਪਾਣੀ ਆ ਜੀ। ਤੇ ਮਸ਼ੀਨ ਵੀ ਚੱਲਣੀ ਬਹੁਤ ਔਖੀ ਆ, ਆਹ ਦੇਖ ਸਕਦੇ ਤੁਸੀਂ। ਤੇ ਇਹ ਵੀਰ ਕੋਈ ਸਰਕਾਰੀ ਤਨਖਾਹ ਨਹੀਂ ਲੈਣ ਵਾਲਾ ਵੀਰ, ਕੋਈ ਇੱਥੇ ਆਣ ਕੇ ਇਹਨਾਂ ਤੋਂ ਪੈਸੇ ਉਗਰਾਹੀ ਕਰਨ ਵਾਲਾ ਨਹੀਂ ਆ, ਤਨਖਾਹ ਵਾਲਾ ਨਹੀਂ, ਸਿਰਫ ਤੇ ਸਿਰਫ ਇਨਸਾਨੀਅਤ ਨਾਤੇ, ਸੇਵਾ ਦੇ ਨਾਤੇ ਸਾਡੀਆਂ ਮਾਵਾਂ ਨੂੰ, ਸਾਡੀਆਂ ਭੈਣਾਂ ਨੂੰ, ਸਾਡੇ ਬੱਚਿਆਂ ਨੂੰ ਇਹ ਇੱਕ ਹੈਲਪ ਕਰਨ ਆਏ ਆ, ਉਹਨਾਂ ਨੂੰ ਇੱਥੋਂ ਬਾਹਰ ਕੱਢਣ ਆਏ ਆ ਜੀ। ਆਹ ਤੁਸੀਂ ਦੇਖ ਸਕਦੇ ਜੇ ਮੇਰੀ ਮਾਂ, ਵਾਹਿਗੁਰੂ ਭਲਾ ਕਰੇ। ਆਹ ਹਾਲਾਤ ਜੇ ਸੰਗ ਜੀ ਇੱਥੋਂ ਦੇ। ਹੋਰ ਮਾਤਾ ਜੀ ਠੀਕ ਜੇ? ਮਾਤਾ ਜੀ ਸਾਈਡ ਤੇ, ਸਾਈਡ ਤੇ, ਥੋੜਾ ਸਾਈਡ ਤੇ। ਹੋਰ ਠੀਕ ਠਾਕ ਮੇਰੀ ਮਾਂ? ਇੱਕ ਮਿੰਟ ਮਾਂ, ਮੈਂ ਤੈਨੂੰ ਚੜਾਉਣਾ। ਆ ਵੇਖੋ ਬਜ਼ੁਰਗ ਮਾਂ ਵਾ, ਦਵਾਈ ਲੈਣ ਜਾਣਾ ਸੀ ਇਹਨਾਂ ਨੇ। ਵਾਹਿਗੁਰੂ, ਵਾਹਿਗੁਰੂ, ਧੰਨ ਗੁਰੂ ਰਾਮਦਾਸ। ਧਿਆਨ ਨਾਲ ਹੱਥ ਪਾਇਓ ਬਾਬਾ ਜੀ, ਹੱਥ ਪਾਇਓ ਮਾਤਾ ਨੂੰ। ਵੇਖੋ ਆਹ ਸਾਡੀ ਮਾਂ, ਬਜ਼ੁਰਗ ਮਾਂ ਵਾ, ਇਹਨੂੰ ਰੈਸਕਿਊ ਕਰਨ ਆਏ ਸੀਗੇ ਤੇ ਮਾਂ ਨੇ ਦਵਾਈ ਲੈਣ ਜਾਣਾ ਵਾ। ਮਾਂ ਵਿੱਚ ਬਹਿ ਜਾ ਮੇਰੀ ਮਾਂ। ਤੁਸੀਂ ਨਹੀਂ ਜਾਣਾ ਬੱਚਿਓ? ਵਾਹਿਗੁਰੂ। ਹਾਂ, ਆਹ ਵੇਖੋ ਨਿੱਕੇ ਨਿੱਕੇ ਬੱਚੇ ਆ ਤੇ ਪਾਣੀ ਘਰਾਂ ਦੇ ਵਿੱਚ ਵੜ ਚੁੱਕਾ ਵਾ। ਬਹੁਤ ਹਾਲਾਤ ਆ ਜਿਹੜੇ ਉਹ ਖਰਾਬ ਹੋ ਚੁੱਕੇ ਆ। ਤੇ ਵਾਹਿਗੁਰੂ। ਮਾਤਾ ਇੱਧਰ ਵਿੱਚ ਬਹਿ ਜਾ, ਹੱਥ ਪਾ ਮੇਰੀ ਮਾਂ, ਹੱਥ ਪਾ ਲਾ ਬਸ। ਕਈ ਨਾ ਉਹ ਬੇੜੀ ਦਾ ਝਟਕਾ ਜਿਹਾ ਵੱਜਦਾ ਹੁੰਦਾ ਨਾ। ਹਾਂ, ਕੀ ਗੱਲ ਮਾਤਾ ਨੂੰ ਦਿੱਕਤ ਕੀ ਆ?
ਮਾਤਾ ਨੂੰ ਸਾਹ ਦੀ ਪ੍ਰੋਬਲਮ ਸੀਗੀ।
ਵਾਹਿਗੁਰੂ।
ਸਵੇਰ ਦਾ ਬੇੜੀ ਉਡੀਕਣ ਡਏ ਆ ਤੇ ਬੇੜੀਆਂ ਚੱਕਰ ਲਾਈ ਜਾਣ।
ਵਾਹਿਗੁਰੂ। ਵੇਖ ਲੋ, ਇਹ ਵੀਰ ਚੰਡੀਗੜ੍ਹ ਤੋਂ ਆਏ ਆ ਹੁਣ ਰਾਤ ਦੇ। ਵੇਖ ਲੋ ਚੰਡੀਗੜ੍ਹ ਕਿੱਡੀ ਦੂਰ ਆ, ਉੱਥੋਂ ਆਏ ਆ ਸਿਰਫ ਤੇ ਸਿਰਫ ਆਪਣੀ ਮਦਦ ਕਰਨ। ਇੱਕ ਬੇੜੀ ਉਹਨਾਂ ਦੀ ਉਹ ਚੱਲ ਰਹੀ ਆ।
ਕੋਈ ਪੁੱਤ ਹਾਲ ਥੋੜਾ ਏ।
ਵਾਹਿਗੁਰੂ।
ਕੋਈ ਹਾਲ ਥੋੜਾ ਬੱਚਿਆਂ ਦਾ, ਨਿੱਕੇ ਨਿੱਕੇ ਬੱਚੇ।
ਮਾਂ ਮੇਰੀ, ਰੋ ਨਾ ਮੇਰੀ ਮਾਂ, ਰੋ ਨਾ ਮੇਰੀ ਮਾਂ। ਵਾਹਿਗੁਰੂ ਭਲਾ ਕਰੇ ਰੱਬ ਤੇਰਾ। ਇਹੋ ਘਰ ਮਾਤਾ ਦਾ?
ਹਾਂਜੀ, ਆਪਣਾ।
ਅੱਛਾ, ਆਪਣੀ ਮਾਂ ਹੀ ਆ। ਵੇਖੋ ਹੁੰਦਿਆਂ ਸੁੰਦਿਆਂ ਸੰਗਤ ਜੀ, ਸਭ ਕੁਝ ਹੁੰਦਿਆਂ ਸੁੰਦਿਆਂ ਵੀ ਕੱਖ ਜੋਗੇ ਨਹੀਂ ਰਹੇ, ਕਿਉਂਕਿ ਪਾਣੀ ਨੇ ਮਾਰ ਹੀ ਇੰਨੀ ਜ਼ਿਆਦਾ ਕੀਤੀ ਆ ਕਿ ਮਾਲ, ਡੰਗਰ, ਬੱਚੇ, ਜ਼ਮੀਨਾਂ, ਫਸਲਾਂ ਸਭ ਕੁਝ ਆਪਣੇ ਨਾਲ ਰੋੜ੍ਹ ਕੇ ਲੈ ਕੇ ਜਾ ਰਿਹਾ ਏ। ਵਾਹਿਗੁਰੂ ਭਲਾ ਕਰੇ। ਬੱਚੇ ਤੁਸੀਂ ਦੇਖ ਸਕਦੇ ਜੇ, ਆਹ ਹਾਲਾਤ ਜੇ। ਆਹ ਬੋਟ ਜਾ ਰਹੀ ਆ ਸਾਡੀ, ਆਹ ਦੂਜੀ ਐਨਡੀਆ ਜਿਹੜੀ ਆ, Prabh ਆਸਰਾ ਸੇਵਾ ਸੁਸਾਇਟੀ ਵੱਲੋਂ ਆ। ਮੇਰੇ ਰਮਨ ਵੀਰ ਹੁਣੀ ਆ, ਉਹ ਬੋਟ ਤੇ ਲੈ ਕੇ ਜਾ ਰਹੇ ਆ। ਆਹ ਵੇਖੋ ਵੀਰ ਜੀ ਹੁਣੀ ਸਵੇਰ ਦੇ ਬੋਟਾਂ ਨੂੰ ਪਲੇ ਕਰ ਰਹੇ ਆ।
ਕੋਈ ਟੈਨਸ਼ਨ ਨਾ ਲਓ।
ਵਾਹਿਗੁਰੂ ਭਲਾ ਕਰੇ। ਤੇ ਵੇਖੋ, ਨੱਕ, ਮੂੰਹ ਸਿਰ ਸਾਰੇ ਵੀਰਾਂ ਦੇ ਪਾਣੀ ਨਾਲ ਡੁੱਬ ਚੁੱਕੇ ਆ। ਇਹ ਨਾਲ ਦੀ ਨਾਲ ਵੀਰ ਗੋਤਾਖੋਰ ਵੀ ਆ, ਕਿਉਂਕਿ ਇਹਨਾਂ ਨੂੰ ਪਤਾ ਸੀਗਾ ਕਿ ਪਾਣੀ ਦੇ ਵਿੱਚ ਹਰ ਸਕਿੱਲ ਵਾ ਜਿਹੜਾ ਉਹ ਆਉਣਾ ਜ਼ਰੂਰੀ ਆ ਜੀ। ਤੇ ਵਾਹਿਗੁਰੂ ਇਹਨਾਂ ਦਾ ਭਲਾ ਕਰੇ ਭਰਾਵਾਂ ਦਾ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਹਾਂਜੀ, ਕੋਈ ਗੱਲ ਨਹੀਂ ਮਾਂ ਮੇਰੀ, ਕੋਈ ਗੱਲ ਨਹੀਂ। ਆਪਣੇ ਗੁਰੂਆਂ ਪੀਰਾਂ ਨੇ ਤੇ ਸੀਸ ਦੇ ਤੇ, ਤੇ ਆਪਾਂ ਤੇ ਚਲੋ ਆਪਾਂ ਵੀ ਤਾਂ ਉਹਨਾਂ ਦੇ ਜਾਈ ਆ।
ਵਾਹਿਗੁਰੂ ਭਲਾ ਕਰੇ। ਤੇ ਆਹ ਵੇਖੋ।
ਰੱਸਾ ਚੱਕੇ, ਰੱਸਾ ਪਾ। ਮਗਰ ਰੱਸਾ ਚੱਕੇ।
ਆਹ ਵੇਖੋ, ਪਾਣੀ ਦੇ ਵਿੱਚ ਡੁੱਬ ਡੁੱਬ ਕੇ ਆ ਵੀਰ ਹੁਣੀ ਸੇਵਾ ਨਿਭਾ ਰਿਹਾ।
ਥੋੜਾ ਜਿਹਾ ਪਤਾ ਚੁੱਕ ਕੇ
ਠੀਕ ਆ?
ਕੋਈ ਨਹੀਂ, ਕੋਈ ਨਹੀਂ।
ਠੀਕ ਆ। ਪੋਤਾ ਮਾਤਾ ਨੂੰ ਛੱਡ ਆਈਏ, ਮਾਤਾ ਠੀਕ ਨਹੀਂ ਆ। ਫੇਰ ਆਉਂਦੇ ਆ, ਫੇਰ ਇੱਧਰ ਹੀ ਜਾਣਾ ਸੀ। ਮਾਤਾ ਠੀਕ ਨਹੀਂ, ਦਵਾਈ ਲੈਣ ਜਾਣਾ ਉਹਨੂੰ, ਮਾਤਾ ਨੂੰ ਪੁਲ ਤੇ ਛੱਡ ਆਈਏ। ਵੇਖੋ, ਬੱਚੇ ਵੀ ਆਸ ਨਾਲ ਆਵਾਜ਼ਾਂ ਮਾਰ ਰਹੇ ਆ ਕਿ ਵੀਰ ਜੀ ਸਾਨੂੰ ਛੱਡ ਆਓ, ਮਾੜਾ ਜਿਹਾ ਸਾਨੂੰ ਛੱਡ ਆਓ। ਤੇ ਮਾਂ ਨੂੰ ਮੈਂ ਹੱਥ ਪਾ ਕੇ ਬਹਿ ਜਾਣਾ। ਹਾਂਜੀ। ਛੱਡ ਕੇ ਨਾ ਆ ਫਿਰ ਦੂਜਾ ਨਹੀਂ, ਇੰਜਣ ਨਹੀਂ ਥੱਲੇ ਲੱਗਣਾ ਪਾਣੀ 'ਚ।
ਮੈਂ ਫੜ ਕੇ ਲੈ ਜਾਣੀ ਸੀ ਆਪਾਂ।
ਹੈਂ?
ਫੜ ਕੇ ਖਿੱਚ ਲੈ ਜਾਣੀ ਸੀ।
ਬੋਟ?
ਹੋਰ।
ਚਲੋ ਕੋਈ ਗੱਲ ਨਹੀਂ, ਮਿੰਟ ਤੇ ਇੱਕ ਲੱਗਣਾ।
ਨਹੀਂ, ਇਹਦਾ ਕਾਰਨ ਕਰਕੇ ਨਾ ਪੱਤੇ ਥੱਲੇ ਅੜ ਜਾਂਦੇ ਨਾ।
ਹਾਂ।
ਰੁਕ ਜਾ, ਰੁਕ ਜਾ, ਰੁਕ ਜਾ।
ਵਾਹਿਗੁਰੂ ਭਲਾ ਕਰੇ।
ਜਾਂ ਤੇ ਥੱਲੇ ਹੀ।
ਕੋਈ ਨਹੀਂ, ਕੋਈ ਨਹੀਂ।
ਰਹਿਣ ਦੇ ਕੰਮ ਨੂੰ, ਉਹਦੇ ਨਾਲ ਹੀ ਆ ਤੂੰ।
ਹਾਂ?
ਕੰਮ ਦਾ।
ਹਾਂ।
ਉਹ ਯਾਰ ਕੋਈ ਬੰਦੇ ਕਾਹਤੋਂ ਬਣਾਉਣੇ ਆ ਅਸੀਂ?
ਕੀ ਕਹਿ ਰਹੇ ਸੀ ਵੀਰ ਜੀ ਤੁਸੀਂ?
ਆਪਾਂ ਨੂੰ ਤਾਂ ਉਹਦੇ ਆਪ ਤੇ ਇਹ ਮਾਣ ਹੈ ਕਿ ਪੰਜਾਬ 'ਚ ਜੰਮੇ ਆ।
ਪੰਜਾਬ 'ਚ ਜੰਮੇ ਆ।
ਬਾਕੀ ਸਾਰਾ ਕੁਝ ਖੂਨ 'ਚ ਹੀ ਹੈ।
ਵਾਹਿਗੁਰੂ, ਖੂਨ 'ਚ, DNA 'ਚ ਹੀ ਆ। ਪਰ ਕਈ ਇਹੋ ਜਿਹੇ ਵੀ ਹੈਗੇ ਆ ਕਿ ਪੰਜਾਬ ਦੇ ਜੰਮੇ ਵੀ ਦਿੱਲੀ ਦੇ ਚਾਕਰ ਬਣੇ ਫਿਰਦੇ ਆ। ਵਾਹਿਗੁਰੂ ਭਲਾ ਕਰੇ। ਆਹ ਹਾਲਾਤ।
ਸਾਰਿਆਂ ਤੋਂ ਵੱਡਾ ਮਾਣ ਹੈ ਕਿ ਪੰਜਾਬ 'ਚ ਜੰਮੇ ਆ।
ਪੰਜਾਬ 'ਚ ਜੰਮੇ ਆ।
ਪੂਰਾ ਮਾਣ ਹੈ।
ਸਭ ਤੋਂ ਵੱਡਾ ਮਾਣ ਆ। ਇਹ ਬਹੁਤ ਤਗੜੀ ਗੱਲ ਆ, ਕਿਉਂਕਿ ਪਤਾ ਨਹੀਂ ਕਿੰਨੇ ਪੁੰਨ ਕੀਤੇ ਹੋਣ, ਫੇਰ ਗੁਰੂਆਂ ਪੀਰਾਂ ਦੀ ਧਰਤੀ ਤੇ ਜਨਮ ਲੈਣ ਦਾ ਮੌਕਾ ਮਿਲਦਾ। ਵਾਹਿਗੁਰੂ ਧਿਆਨ ਨਾਲ।
ਹੁਣ ਬੰਦ ਕਰੋ ਨਾ ਫਿਰ ਪਾਣੀ ਦੀ।